ਜਿਹੜਾ ਇਹ ਬੰਨ ਬੰਨੇ ਜਾ ਰਹੇ ਆ, ਕੀ ਕਹਿਣਾ ਚਾਹੋਗੇ ਜਵਾਕਾਂ ਨੂੰ?
ਸਰ, ਇਹ ਬੰਨ ਜਿਹੜਾ ਬੰਨਿਆ ਜਾ ਰਿਹਾ ਹੈ, ਇਹ ਬੰਨ ਜਿਹੜਾ ਹੈਗਾ, ਇਹ ਮੈਨੂੰ ਲੱਗਦਾ ਨਹੀਂ ਵੀ ਬੰਨ ਦੇ ਨਾਲ ਜਲਦੀ ਨਾਲ ਹੋ ਜਾਏ, ਕੰਪਲੀਟ ਹੋ ਜਾਏਗਾ। ਇਹ ਬੰਨ ਬੰਨਣ ਨੂੰ ਬਹੁਤ ਟਾਈਮ ਲੱਗੇਗਾ, ਲੰਬਾ ਸਮਾਂ ਲੱਗੇਗਾ। ਔਰ ਇਸ ਇਹ ਕਿਉਂਕਿ ਇਹ ਇੱਕ ਬੰਨ ਨਹੀਂ ਹੈ ਟੁੱਟਿਆ ਹੋਇਆ ਇੱਕ ਥਾਂ ਤੋਂ ਨਹੀਂ, ਇਹ ਤਿੰਨ ਚਾਰ ਜਗ੍ਹਾ ਤੋਂ ਅੱਗੇ ਟੁੱਟਿਆ ਹੋਇਆ ਹੈ। ਔਰ ਇਹ ਸਾਰਾ ਪਾਣੀ ਜਿਹੜਾ ਡਾਈਵਰਟ ਹੋ ਕੇ ਤੇ ਪਿੰਡ ਹਲੇੜ ਜਨਾਰਦਨ ਔਰ ਮੋਤਲਾ ਦੇ ਵਿੱਚ ਐਂਟਰ ਕਰ ਰਿਹਾ ਔਰ ਕੋਲੀਆਂ ਚਾਰ ਸੌ ਅਠਾਰਾਂ ਤੇ ਇਹ ਪਿੰਡ ਨੂੰ ਬਹੁਤ ਹੀ ਅ, ਅ, ਮੁਸ਼ਕਲ, ਕਿਉਂ ਇੱਕ ਹੋਰ ਬੜੀ ਵੱਡੀ ਗੱਲ ਹੈ ਸਰ, ਬਰਸਾਤ ਦਾ ਮੌਸਮ ਚੱਲ ਰਿਹਾ, ਜਦੋਂ ਬ- ਸਾਡੇ ਸਾਹਮਣੇ ਇੱਕ ਚੱਕੀ ਦੇ ਪ- ਪ- ਦਰਿਆ ਪੈਂਦਾ ਹੈ, ਚੱਕੀ ਦਰਿਆ ਦੇ ਵਿੱਚੋਂ ਜਦੋਂ ਪਾਣੀ ਅ, ਬਰਸਾਤ ਹੁੰਦੀ ਹੈ ਤੇ ਚੱਕੀ ਦਰਿਆ ਦੇ ਵਿੱਚ ਅ, ਪਾਣੀ ਜਦੋਂ ਆ ਜਾਂਦਾ, ਉਫਾਨ ਤੇ ਹੋ ਜਾਂਦਾ, ਤਾਂ ਇਹ ਪਾਣੀ ਸਾਰਾ ਹੀ ਸਾਡੇ ਪਿੰਡ ਦੇ ਵਿੱਚ ਐਂਟਰ ਕਰ ਜਾਂਦਾ ਜਾ ਕੇ।
ਜੀ।
ਔਰ ਇਹ ਪਾਣੀ ਜਿਹੜਾ ਆ ਲੋਕਾਂ ਦੇ ਘਰਾਂ ਨੂੰ, ਲੋਕਾਂ ਦੇ ਸਮਾਨ ਨੂੰ ਬਹੁਤ ਹੀ ਨੁਕਸਾਨ ਹੋ ਰਿਹਾ ਲੋਕਾਂ ਦਾ। ਮੈਂ ਸਰਕਾਰ ਦੇ ਅੱਗੇ ਬੇਨਤੀ ਕਰਦਾ, ਲੋਕੀ ਲੋਕਾਂ ਦਾ ਸੁ- ਅ, ਘਰਾਂ ਦਾ ਨੁਕਸਾਨ ਵੀ ਦੇਖੇ ਔਰ ਉਹਨਾਂ ਦਾ ਜੋ ਉਹਨਾਂ ਦਾ ਬਣਦਾ ਮੁਆਵਜ਼ਾ ਉਹ ਵੀ ਸਰਕਾਰ ਦੇਵੇ।
ਜਿਹੜੀਆਂ ਲਿੰਕ ਸੜਕਾਂ ਹੈਗੀਆਂ, ਉਹਨਾਂ ਨੂੰ ਕਿੰਨਾ ਕੁ ਨੁਕਸਾਨ ਪਹੁੰਚਿਆ ਔਰ ਕਿੰਨੀਆਂ ਕੁ ਸੜਕਾਂ ਜਿਹੜੀਆਂ ਪਿੰਡਾਂ ਵਿੱਚ ਕਾਫੀ ਨੁਕਸਾਨ ਪਹੁੰਚਿਆ?
ਸਰ, ਇਹ ਸਾ- ਇਹ ਸਾਰੇ ਘੱਟੋ ਘੱਟ ਵੀ ਪੰਦਰਾਂ ਵੀਹ ਪਿੰਡ ਦਾ ਲਿੰਕ ਜਿਹੜਾ ਆਪੋ ਵਿੱਚ ਜਿਹੜਾ ਸੰਪਰਕ ਟੁੱਟ ਚੁੱਕਾ ਹੈ, ਕਿਉਂਕਿ ਇਹ ਤੁਸੀਂ ਤੋਂ ਬਾਅਦ ਮੋਤਲਾ ਪਿੰਡ ਸਟਾਰਟ ਹੋ ਜਾਂਦਾ, ਉਸ ਤੋਂ ਬਾਅਦ ਹਲੇੜ, ਉਹਦੇ ਵਿੱਚ ਪਾੜ ਪੈ ਗਿਆ ਆ, ਉਸ ਤੋਂ ਬਾਅਦ ਕੋਲੀਆਂ ਚਾਰ ਸੌ ਅਠਾਰਾਂ, ਉਹਦੇ ਵਿੱਚ ਪਾੜ ਪੈ ਗਿਆ ਆ, ਇਸ ਤਰ੍ਹਾਂ ਹੀ ਸਿੰਬਲੀ ਵਿੱਚ ਪਾੜ ਪੈ ਗਿਆ, ਮਹਿਤਾਬਪੁਰ ਚ ਥਾਂ ਥਾਂ ਤੋਂ ਜਿਹੜੀ ਜਿਹੜਾ ਸੜਕ ਦਾ ਸੰਪਰਕ ਹੈ ਟੁੱਟ ਚੁੱਕਾ ਆ ਔਰ ਲਗਭਗ ਵੀਹ ਪਿੰਡਾਂ ਦਾ ਸੰਪਰਕ ਆਪੋ ਵਿੱਚ ਜਿਹੜਾ ਉਹ ਟੁੱਟ ਚੁੱਕਾ ਹੈ।
ਇਹ ਕੰਮ ਚੱਲ ਰਿਹਾ ਵਾ, ਕੀ ਕਹਿਣਾ ਚਾਹੋਗੇ? ਲੱਗਦਾ ਕਿ ਪਾਣੀ ਦੇ ਵਹਾਅ ਦੇ ਮੁਤਾਬਕ ਜਿਹੜਾ ਕੰਮ ਜਲਦ ਹੋ ਜਾਏਗਾ ਜਾਂ ਬੰਨ ਬੰਨਿਆ ਜਾ ਸਕਦਾ?
ਦੇਖੋ ਜੀ, ਮੈਂ ਪਹਿਲੇ ਹੁਣ ਕੀ ਕਵਾਂ ਜੀ, ਪਹਿਲੇ ਤੇ ਮੈਂ ਇਹੀ ਕਵਾਂਗਾ ਵੀ ਜਿਹੜਾ ਕੰਮ ਲੱਗਿਆ ਆ, ਸਰਾਹਨਾ ਵੀ ਕਰਨੀ ਚਾਹੀਦੀ ਹੈ ਕਿ ਕੰਮ ਜਿਹੜਾ ਆ ਇਹ ਸਰਕਾਰ ਦਾ ਆ, ਤੁਸੀਂ ਬੰਨ ਟੁੱਟਣ ਤੋਂ ਬਾਅਦ ਲੱਗਿਆ ਆ। ਔਰ ਥੋੜਾ ਜਿਹਾ ਦੁੱਖ ਵੀ ਲੱਗਦਾ ਆ ਕਿ ਤੇਈ ਤੋਂ ਬਾਅਦ ਸਮਾਂ ਦੋ ਸਾਲ ਦਾ ਸਰਕਾਰ ਕੋਲੋਂ ਸੀਗਾ। ਅਗਰ ਦੋ ਸਾਲ ਦੇ ਵਿੱਚ ਜਿਹੜਾ ਇਹ ਬੰਨ ਹੈਗਾ ਆ ਇਹਨੂੰ ਬਣਾ ਦਿੱਤਾ ਜਾਂਦਾ ਤੇ ਜਿਹੜਾ ਇਹ ਫਸਲਾਂ ਦਾ ਨੁਕਸਾਨ ਹੈ, ਜਾਨੀ ਮਾਲ ਦਾ ਨੁਕਸਾਨ ਹੈ, ਪਸ਼ੂਆਂ ਦਾ ਨੁਕਸਾਨ ਹੈ, ਘਰਾਂ ਦਾ ਨੁਕਸਾਨ ਹੈ, ਇਹਨੂੰ ਘੱਟ ਤੋਂ ਘੱਟ ਕੀਤਾ ਜਾ ਸਕਦਾ ਸੀਗਾ ਔਰ ਸਰਕਾਰ ਦਾ ਜਿਹੜਾ ਨਜਾਇਜ਼ ਫੰਡ ਹੈ ਉਹਦਾ ਵੀ ਬਚਾਅ ਹੋ ਸਕਦਾ ਆ। ਮੈਂ ਆਦਰਨੀय ਭਗਵੰਤ ਮਾਨ ਜੀ ਅੱਗੇ ਵੀ ਬੇਨਤੀ ਕਰਦਾ ਹਾਂ ਔਰ ਸਾਡੇ ਆਦਰਨੀय ਡਿਪਟੀ ਕਮਿਸ਼ਨਰ ਸਾਹਿਬ ਜੀ ਅੱਗੇ ਵੀ ਬੇਨਤੀ ਕਰਦਾ ਹਾਂ ਕਿ ਜਿਹੜਾ ਤੁਸੀਂ ਆ ਇਹਨੂੰ ਮਜ਼ਬੂਤ ਤੇ ਤੁਸੀਂ ਕਰਨਾ ਆ, ਨਹੀਂ ਕਰਨਾ ਆ, ਇਹ ਤਾਂ ਸਮਾਂ ਹੀ ਦੱਸੇਗਾ। ਪਰ ਇੱਕ ਮੈਂ ਜ਼ਰੂਰ ਕਰਾਂਗਾ ਕਿ ਜਿਹੜੇ ਅਧਿਕਾਰੀ ਨੇ, ਜਿਹੜੇ ਆਪਣੇ ਚਹੇਤਿਆਂ ਨੂੰ ਜਿਹੜਾ ਆ, ਜਿਨ੍ਹਾਂ ਨੂੰ ਫਸਲਾਂ ਦੇ ਬਾਰੇ ਕੁਝ ਨਹੀਂ ਪਤਾ, ਜਿਨ੍ਹਾਂ ਨੂੰ ਜ਼ਮੀਨੀ ਬਾਰੇ ਕੁਝ ਨਹੀਂ ਪਤਾ, ਉਹਨਾਂ ਦੀ ਗੱਲ ਜ਼ਿਆਦਾ ਮੰਨਦੇ ਨੇ ਔਰ ਜ਼ਮੀਨੀ ਲੈਵਲ ਤੇ ਹਲੇੜ, ਮੋਤਲਾ, ਸਿੰਬਲੀ, ਕੋਲੀਆਂ, ਕੁੱਲੀਆਂ ਇਹ ਲੋਕਾਂ ਨੂੰ ਨਾਲ ਲੈ ਕੇ ਗ- ਜ਼ਮੀਨੀ ਲੈਵਲ ਤੇ ਉਹਨਾਂ ਨੂੰ ਪੁੱਛਿਆ ਜਾਵੇ ਕਿ ਤੁਹਾਡੀ ਮਜਬੂਰੀਆਂ ਕੀ ਆ, ਤੁਹਾਡੀਆਂ ਜ਼ਮੀਨਾਂ ਕਿੰਨੀਆਂ ਨੇ, ਤੁਹਾਨੂੰ ਮੁਆਵਜ਼ਾ ਮਿਲਿਆ ਕਿ ਨਹੀਂ ਮਿਲਿਆ, ਤੁਹਾਡੇ ਪਸ਼ੂਆਂ ਦਾ ਕੀ ਹਾਲ ਹੈ, ਤੁਹਾਡੀਆਂ ਇਹ ਸਾਰਾ ਜਿਹੜੀਆਂ ਘਰਾਂ ਦਾ ਕੀ ਹਾਲ ਆ। ਮੈਂ ਇਹੀ ਬੇਨਤੀ ਕਰਦਾ ਕਿ ਜਿਹੜਾ ਸਾਰਿਆਂ ਦੀ ਜਿਹੜੀ ਹੱਕ ਰਸੀ ਆ, ਸਾਰੇ ਸਮਾਜ ਦੀ ਹੱਕ ਰਸੀ ਆ, ਪੀੜਤਾਂ ਦੀ ਹੱਕ ਰਸੀ ਆ, ਬਾੜ ਪ੍ਰਭਾਵਿਤਾਂ ਦੀ ਹੱਕ ਰਸੀ ਆ, ਹੋਣੀ ਚਾਹੀਦੀ।
ਮੈਡਮ ਜੀ, ਇਹ ਤੁਸੀਂ ਬੰਨ ਕਿੱਥੋਂ ਕਿੱਥੇ ਜਾਂਦਾ ਔਰ ਕਿੰਨੀ ਥਾਵਾਂ ਤੇ ਇਸ ਤਰ੍ਹਾਂ ਪਾੜ ਪੈ ਚੁੱਕਾ?
ਦੇਖੋ ਜੀ, ਇਹ ਹਿਮਾਚਲ ਪੰਜਾਬ ਬਾਰਡਰ ਧਮੋਤਾ ਮੀਲਮਾ ਤੋਂ ਸ਼ੁਰੂ ਹੁੰਦਾ ਆ, ਉੱਥੋਂ ਵੀ ਟੁੱਟਿਆ ਹੋਇਆ ਆ।
ਉਸ ਤੋਂ ਬਾਅਦ ਹਲੇੜ, ਮੋਤਲਾ, ਕੋਲੀਆਂ, ਕੁਲੀਆਂ, ਸਿੰਬਲੀ, ਲਗਭਗ ਲਗਭਗ ਜਿਹੜਾ ਧਨੋਏ ਦਾ ਪੱਤਨ ਲਗਭਗ ਇਹ ਟੇਰ ਕੇ ਆਣੇ ਤੱਕ ਜਿਹੜਾ ਅੱਗੇ ਤੋਂ ਅੱਗੇ ਚੱਲ ਜਾਂਦਾ ਹੈਗਾ ਆ। ਔਰ ਇਹ ਜਿਹੜਾ ਜ਼ਰੂਰੀ ਨਹੀਂ ਇੱਥੋਂ ਹੀ ਟੁੱਟਿਆ ਆ, ਇਹਦੀ ਹਾਲਤ ਜਿਹੜੀ ਆ ਲਗਾਤਾਰ ਖਸਤਾ ਹੀ ਹੈਗੀ ਆ ਜੀ। ਇਹ ਜਿਹੜਾ ਤੁਸੀਂ ਬੰਨ ਹੈਗਾ, ਬਾਰ-ਬਾਰ ਬਾਰ-ਬਾਰ ਇਹੀ ਕਹਿੰਦੇ ਆ ਜੀ, ਬਾਰ-ਬਾਰ ਇਹ ਤੀਹ ਸਾਲ ਹੋ ਗਏ ਇਹੀ ਕਹਿੰਦਿਆਂ ਨੂੰ ਕਿ ਤੁਸੀਂ ਬੰਨ ਨੂੰ ਉੱਚਾ ਕੀਤਾ ਜਾਏ, ਤੁਸੀਂ ਬੰਨ ਮਜ- ਦੇਖੋ ਜੀ, ਤੇ ਤਾਂ ਸਾਡੇ ਪਿੰਡਾਂ ਦੀ ਗੱਲ ਕਰੀਏ, ਦੋ ਚਾਰ ਪਿੰਡਾਂ ਦੀ, ਤੇ ਲਗਭਗ ਲਗਭਗ ਦੋ ਹਜ਼ਾਰ ਜਿਹੜੀ ਏਕੜ ਫਸਲ ਹੈ ਉਹ ਬਿਲਕੁਲ ਬਰਬਾਦ ਹੋ ਗਈ ਆ।
ਫਸਲ ਕਿੰਨੀ ਕੁ ਖਰਾਬ ਹੋਈ?
ਤੇ ਅਸੀਂ ਸਾਰੀ ਤੁਸੀਂ ਬੰਨ ਦੀ ਗੱਲ ਕਰੀਏ ਤੇ ਫਿਰ ਤਾਂ ਜੀ ਇਹ ਹਜ਼ਾਰਾਂ ਦੇ ਵਿੱਚ ਜਿਹੜੀ ਇਹਦੀ ਸੰਖਿਆ ਆ ਜਾਣੀ।
ਕੀ ਕਹਿਣਾ ਚਾਹੋਗੇ ਜੋ ਨੁਕਸਾਨ ਹੋ ਰਿਹਾ ਜ਼ਿਮੀਂਦਾਰਾਂ ਦਾ, ਕਿਸਾਨਾਂ ਦਾ, ਲੋਕਾਂ ਦਾ?
ਦੇਖੋ ਜੀ, ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ, ਸਿਰਫ ਇਹੀ ਚਾਹੁੰਦੇ ਹਾਂ ਕਿ ਜੋ ਮੁਆਵਜ਼ਾ ਕਿਸਾਨਾਂ ਦਾ ਹੋਇਆ ਹੈ, ਉਹਨਾਂ ਨੂੰ ਮਿਲਿਆ ਜਾਵੇ, ਬਸ।